ਅਸੀਂ ਬਹੁਤ ਵਾਰ ਕਿਹਾ ਵੀ ਸਾਨੂੰ ਲੱਗਦਾ ਵੀ ਇਹ ਵੀ B ਟੀਮ ਹੈ RSS ਦੀ, ਜਿਹੜੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੈ, ਇਹ ਵੀ ਉਹੀ ਰੋਲ ਅਦਾ ਕਰ ਰਹੀ ਹੈ। ਅੱਜ ਨਰਿੰਦਰ ਮੋਦੀ ਜੇ ਆਇਆ, ਉਹਨੂੰ ਕਵੇ ਮੁੱਖ ਮੰਤਰੀ ਵੀ ਜਿਹੜੇ ਸ਼ਹਿਰ ਜਾਂਦਾ, ਜਿਨ੍ਹਾਂ ਤੋਂ ਵੋਟਾਂ ਲੈਣੀਆਂ, ਜਿਨ੍ਹਾਂ ਦੀਆਂ ਵੋਟਾਂ ਤੇ ਤੂੰ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਹੈ, ਤੇ ਉਹਨਾਂ ਨਾਲ ਬੈਠ ਕੇ ਗੱਲ ਕਰ। ਜੇ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਤੁਸੀਂ ਪੰਜਾਬ ਫਿਰ ਕਿਉਂ ਆਉਂਦੇ ਹੋ? ਸੋ ਸਾਡੇ ਸਵਾਲ ਨੇ, ਅਸੀਂ ਪੀਸਫੁਲੀ ਸਵਾਲ ਕਰਨਾ ਚਾਹੁੰਦੇ ਹਾਂ। ਸੋ ਸਾਨੂੰ ਉੱਥੇ ਨਰਿੰਦਰ ਮੋਦੀ ਕੋਲ ਸਵਾਲ ਪੁੱਛਣ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਰਾਹੇ 'ਚ ਰੋਕਿਆ। ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਸਰਕਾਰ ਵੀ ਉਹਦੇ ਵਿੱਚ ਸ਼ਾਮਲ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਤੇ ਮੈਂ ਹਾਂ ਕਮਲ। ਅੱਜ ਅਸੀਂ ਪਹੁੰਚੇ ਹਾਂ ਇੱਥੇ ਬਾਈਪਾਸ ਦੇ ਉੱਤੇ, ਜਿੱਥੇ ਕਿ ਚੋਣਾਂ ਨੂੰ ਲੈ ਕੇ ਅਲੱਗ-ਅਲੱਗ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅੱਜ ਹੁਸ਼ਿਆਰਪੁਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਨੇ। ਗੱਲਬਾਤ ਕਰਾਂਗੇ ਮਨਜੀਤ ਰਾਏ ਦੇ ਨਾਲ, ਕਿਉਂ ਵਿਰੋਧ ਕਰ ਰਹੇ ਨੇ ਇਹਨਾਂ ਦਾ।
ਦੇਖੋ, ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਸੀਂ ਦਿੱਲੀ ਜਾ ਰਹੇ ਸੀ ਆਪਣੀਆਂ ਮੰਗਾਂ ਲੈ ਕੇ, ਰਾਹੇ 'ਚ ਦੀਵਾਰਾਂ ਕਰਕੇ, ਕਿੱਲਾਂ ਲਾ ਕੇ ਸਾਨੂੰ ਜਾਣ ਨਹੀਂ ਦਿੱਤਾ। ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ? ਅੱਜ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਅੱਜ ਤੂੰ ਉਹਨਾਂ ਕੋਲ ਕੀ ਲੈਣ ਆਇਆ ਪੰਜਾਬ ਦੇ ਵਿੱਚ? ਜੇ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਤੁਸੀਂ ਪੰਜਾਬ ਫਿਰ ਕਿਉਂ ਆਉਂਦੇ ਹੋ? ਸੋ ਸਾਡੇ ਸਵਾਲ ਨੇ, ਅਸੀਂ ਪੀਸਫੁਲੀ ਸਵਾਲ ਕਰਨਾ ਚਾਹੁੰਦੇ ਹਾਂ ਭਈ ਭਾਈ ਸਾਡਾ 400 ਬੱਚਾ ਤੁਸੀਂ ਜ਼ਖਮੀ ਕੀਤਾ, ਜਿਹੜੇ ਆਂਸੂ ਗੋਲੇ ਵੱਡੇ ਸਿੱਟੇ ਆ, ਜਿਹੜੀਆਂ ਸਾਡੇ ਰਬੜ ਦੀਆਂ ਗੋਲੀਆਂ ਚਲਾਈਆਂ, ਈਵਨ ਕਿ 32 ਬੋਰ ਦੀਆਂ ਗੋਲੀਆਂ ਵੀ ਚੱਲੀਆਂ, ਜੇ ਸ਼ੁਭਕਰਨ ਲੜਕਾ ਸਾਡਾ ਸ਼ਹੀਦ ਹੋਇਆ ਜਿਹਦੇ ਪਿੱਛੇ ਤੋਂ ਗੋਲੀ ਲੱਗੀ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਉਹਨਾਂ ਦਾ ਕਸੂਰ ਕੀ ਸੀ? ਇਸ ਦੇਸ਼ ਦੇ ਵਾਸੀ ਨਹੀਂ ਉਹ? ਸੋ ਸਾਨੂੰ ਉੱਥੇ ਨਰਿੰਦਰ ਮੋਦੀ ਕੋਲ ਸਵਾਲ ਪੁੱਛਣ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਰਾਹੇ 'ਚ ਰੋਕਿਆ। ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਸਰਕਾਰ ਵੀ ਉਹਦੇ ਵਿੱਚ ਸ਼ਾਮਲ ਹੈ, ਇਹ ਸਾਨੂੰ ਲਾਗੇ ਨਹੀਂ ਜਾਣ ਦਿੰਦੇ ਉੱਥੇ।
ਕਿੱਦਾਂ ਦੇਖਦੇ ਹੋ ਕਿ ਪਹਿਲਾਂ ਹਰਿਆਣਾ ਸਰਕਾਰ ਨੇ ਤੁਹਾਨੂੰ ਰੋਕਿਆ, ਠੀਕ ਹੈ, ਜੰਜੀਰਾਂ ਲਾ ਕੇ, ਤੇ ਅੱਜ ਹੁਸ਼ਿਆਰਪੁਰ ਦੀ ਪ੍ਰਸ਼ਾਸਨ ਵੀ ਇੱਦਾਂ ਤੁਹਾਨੂੰ ਰੋਕ ਲਿਆ ਕਿ ਟਿੱਪਰ ਲਾ ਲਾ ਕੇ ਤੁਹਾਨੂੰ ਰੋਕਿਆ ਜਾ ਰਿਹਾ ਇੱਥੇ?
ਅਸੀਂ ਬਹੁਤ ਵਾਰ ਕਿਹਾ ਵੀ ਸਾਨੂੰ ਲੱਗਦਾ ਵੀ ਇਹ ਵੀ B ਟੀਮ ਹੈ RSS ਦੀ, ਜਿਹੜੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੈ, ਇਹ ਵੀ ਉਹੀ ਰੋਲ ਅਦਾ ਕਰ ਰਹੀ ਹੈ। ਅੱਜ ਕਿਹੜੀ ਲੋੜ ਪੈ ਗਈ? ਅੱਜ ਨਰਿੰਦਰ ਮੋਦੀ ਜੇ ਆਇਆ, ਉਹਨੂੰ ਕਵੇ ਮੁੱਖ ਮੰਤਰੀ ਵੀ ਜਿਹੜੇ ਸ਼ਹਿਰ ਜਾਂਦਾ, ਜਿਨ੍ਹਾਂ ਤੋਂ ਵੋਟਾਂ ਲੈਣੀਆਂ, ਜਿਨ੍ਹਾਂ ਦੀਆਂ ਵੋਟਾਂ ਤੇ ਤੂੰ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਹੈ, ਤੇ ਉਹਨਾਂ ਨਾਲ ਬੈਠ ਕੇ ਗੱਲ ਕਰ, ਦੇਵੇ ਸਮਾਂ। ਮੈਂ ਕੱਲ ਵੀ ਅਫਸਰ ਸਾਹਿਬਾਨਾਂ ਨੂੰ ਕਿਹਾ ਸੀ ਕਿ ਸਾਨੂੰ ਸਮਾਂ ਦਿਓ, ਸਾਡੇ ਨਾਲ ਗੱਲ ਕਰਨ ਆ ਕੇ ਨਰਿੰਦਰ ਮੋਦੀ ਸਾਡੇ ਨਾਲ ਗੱਲ ਕਰੇ, ਸਾਡੇ ਸਵਾਲਾਂ ਦੇ ਜਵਾਬ ਦੇਵੇ। ਅਸੀਂ ਵੀ ਇਸ ਦੇਸ਼ ਦੇ ਵਾਸੀ ਹਾਂ। ਜੇ ਉਹ ਇਸ ਦੇਸ਼ ਦਾ ਵਾਸੀ ਹੈ, ਉਹ ਚਾਹੁੰਦਾ ਹੈ ਕਿ ਮੈਂ ਇਸ ਦੇਸ਼ ਦਾ ਰਾਜਾ ਬਣ ਕੇ ਰਹਿਣਾ ਹੈ, ਤੇ ਫਿਰ ਪਰਜਾ ਦੀ ਗੱਲ ਸੁਣਨਾ ਵੀ ਰਾਜੇ ਦਾ ਕੰਮ ਹੁੰਦਾ ਹੈ। ਸੋ ਜਿਹੜੀ ਆਵਾਮ ਹੈ, ਪਰਜਾ ਉਹਦੀ ਔਲਾਦ ਹੁੰਦੀ ਹੈ, ਤੇ ਜੇ ਆਪਣੀ ਔਲਾਦ ਦੀ ਕੋਈ ਗੱਲ ਨਾ ਸੁਣੇ ਤਾਂ ਫਿਰ ਇਹੋ ਜਿਹੇ ਬਜ਼ੁਰਗ ਨੂੰ ਲੋਕ ਘਰੋਂ ਕੱਢ ਦਿੰਦੇ ਆ ਵੀ ਭਾਈ ਜੇ ਤੂੰ ਸਾਡਾ ਝਾਲੂ ਹੀ ਨਹੀਂ ਤਾਂ ਫਿਰ ਸਾਨੂੰ ਤੇਰੀ ਲੋੜ ਨਹੀਂ। ਤੇ ਨਰਿੰਦਰ ਮੋਦੀ ਦੀ ਅਸੀਂ ਸਮਝਦੇ ਹਾਂ ਸਾਨੂੰ ਫਿਰ ਲੋੜ ਨਹੀਂ ਜੇ ਉਹ ਸਾਡੀ ਗੱਲ ਨਹੀਂ ਸੁਣਨੀ ਚਾਹੁੰਦਾ।
ਤੁਸੀਂ ਕਹਿੰਦੇ ਹੋ ਕਿ ਅਸੀਂ ਆਪਣੀਆਂ ਮੰਗਾਂ ਰੱਖਣੀਆਂ ਚਾਹੁੰਦੇ ਹਾਂ, ਕੀ ਹੁਣ ਤੱਕ ਤੁਹਾਡੇ ਵੱਲੋਂ ਕੋਈ ਬੀਜੇਪੀ ਦਾ ਲੀਡਰ ਜਾਂ ਉਹਨਾਂ ਵੱਲੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਅੱਜ ਤੱਕ ਪਹੁੰਚਿਆ ਹੁਣ ਤੱਕ?
ਦੇਖੋ, ਸਾਡੇ ਕੋਲ ਕੋਈ ਨਹੀਂ ਆਇਆ। ਸਾਡੇ ਨਾਲ ਪਹਿਲਾਂ ਚਾਰ ਦੌਰ ਦੀਆਂ ਮੀਟਿੰਗਾਂ ਜਿਹੜੀਆਂ ਚੰਡੀਗੜ੍ਹ ਹੋਈਆਂ ਸੀ। ਸਾਡਾ ਮੋਰਚਾ ਚੱਲ ਰਿਹਾ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਤੇ ਰਤਨਪੁਰਾ ਜਿਹੜਾ ਰਾਜਸਥਾਨ ਬਾਰਡਰ ਹੈ, ਚਾਰ ਬਾਰਡਰਾਂ ਤੇ ਸਾਡਾ ਮੋਰਚਾ ਚੱਲ ਰਿਹਾ।
ਪਰ ਮੈਂ ਸਮਝਦਾ ਕਿ ਉਹ ਚਾਰ ਮੀਟਿੰਗਾਂ ਕਰਕੇ ਹੁਣ ਬਹਾਨਾ ਲਾ ਕੇ ਬੈਠੇ ਆ ਕਿ ਇਲੈਕਸ਼ਨ ਚੱਲਦੀ ਹੈ। ਕੋਈ ਗੱਲ ਨਹੀਂ, ਇਲੈਕਸ਼ਨ ਦਾ ਦੌਰ ਲੰਘ ਜਾਊਗਾ। ਅਸੀਂ ਤਾਂ ਰੋਹ ਤਾਂ ਇਸ ਗੱਲ ਦਾ ਜ਼ਿਆਦਾ ਵੀ ਅਸੀਂ ਆਪਣੇ ਦੇਸ਼ ਦੇ ਹੁਕਮਰਾਨ ਕੋਲੋਂ, ਦੇਸ਼ ਦੇ ਰਾਜੇ ਕੋਲੋਂ ਪਰਜਾ ਆਪਣੀਆਂ ਮੰਗਾਂ ਜਿਹੜੀਆਂ ਮਨਾਉਣ ਜਾ ਰਹੀ ਸੀ, ਮੰਗਾਂ ਦੇ ਬਾਰੇ ਪੁੱਛਣ ਜਾ ਰਹੀ ਸੀ, ਤੇ ਸਾਨੂੰ ਕਿੱਲਾਂ ਲਾ ਕੇ ਕਿਉਂ ਰੋਕਿਆ? ਸਾਡੇ ਤੇ ਗੋਲੀਆਂ ਕਿਉਂ ਚਲਾਈਆਂ? ਸਾਡੇ ਤੇ ਅਥਰੂ ਗੈਸ ਦੇ ਗੋਲੇ ਜਿਹੜੇ ਦੁਸ਼ਮਣ ਫੌਜ ਤੇ ਵੀ ਨਹੀਂ ਸੁੱਟੇ ਜਾਂਦੇ, ਉਹ ਕਿਉਂ? ਜਿਹੜਾ ਬਾਰਡਰ ਆ, ਉਹ ਪਾਕਿਸਤਾਨ ਦੇ ਬਾਰਡਰ ਤੇ ਵੀ ਨਹੀਂ ਇਦਾਂ ਦੀਆਂ ਦੀਵਾਰਾਂ ਜਿਹੜੀਆਂ ਸਾਡੀਆਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਦੀਵਾਰਾਂ ਕਰਤੀਆਂ ਸੜਕ 'ਚ, ਉਹ ਕਿਉਂ?
ਇੱਕ ਲਾਸਟ ਸਵਾਲ ਹੈ ਕਿ ਹਰ ਸਾਲ ਦੇ ਵਿੱਚ ਕਿਹਾ ਜਾਂਦਾ ਹੈ ਕਿ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ ਤੇ ਧੂੰਆਂ ਦਿੱਲੀ ਪਹੁੰਚ ਜਾਂਦਾ ਹੈ। ਕੀ ਇਲੈਕਸ਼ਨਾਂ ਦੇ ਵਿੱਚ ਇਦਾਂ ਦੀ ਕਿਹੜੀ ਕਿਸਾਨਾਂ ਨੇ ਸਪਰੇਅ ਕੀਤੀ ਜਿਹੜਾ ਧੂੰਆਂ ਨਹੀਂ ਪਹੁੰਚਿਆ ਇਸ ਵਾਰ?
ਦੇਖੋ, ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਬਹੁਤ ਸਾਰਾ। ਮੈਂ ਸਮਝਦਾ ਕਿ ਅੱਗੇ ਨਾਲੋਂ ਬਹੁਤ ਸਾਰੀ ਜਿਹੜੀ ਅੱਗ ਵੀ ਘਟ ਗਈ ਹੈ, ਬਹੁਤ ਕਿਸਾਨ ਨਹੀਂ ਲਾਉਂਦੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦੇ ਹਾਂ ਕਿਸਾਨਾਂ ਨੂੰ ਵੀ ਅੱਗ ਲਾਉਣੀ ਆਪਾਂ ਜਿਹੜੀ ਪਰਾਲੀ ਦਾ ਨਾੜ, ਇਹਨੂੰ ਅੱਗ ਲਾਉਣੀ ਆਪਾਂ ਬੰਦ ਕਰੀਏ। ਪਰ ਮੈਂ ਕਹਾਂ ਪੂਰੇ ਹੀ ਬੰਦ ਕਰ ਦਿਓ। ਜਦੋਂ ਉਹਨੇ ਪੰਜਾਬ ਨੂੰ ਬੰਦ ਕਰਨ ਦਾ ਤਹੱਈਆ ਕੀਤਾ ਹੋਇਆ, ਬਦਨਾਮ ਕਰਨ ਦਾ, ਪੰਜਾਬ ਨੂੰ ਬਦਨਾਮ ਕਰਨਾ ਹੈ, ਪੰਜਾਬ ਨੂੰ ਵੱਖਰਾ ਨਿਖੇੜ ਕੇ ਰੱਖਣਾ ਹੈ, ਤੇ ਫਿਰ ਤੁਸੀਂ ਲੱਖ ਕੋਸ਼ਿਸ਼ਾਂ ਕਰ ਲਓ, ਉਹ ਤੁਹਾਨੂੰ ਬਦਨਾਮੀ ਦੇਣਗੇ। ਕਦੇ ਤੁਹਾਨੂੰ ਖਾਲਿਸਤਾਨੀ ਕਹਿਣਗੇ, ਕਦੇ ਉਹ ਤੁਹਾਨੂੰ ਮਾਓਵਾਦੀ ਕਹਿਣਗੇ, ਉਹ ਤੁਹਾਨੂੰ ਕੁਝ ਨਾ ਕੁਝ ਕਹਿ ਕੇ, ਬਿਆਨ ਕਰਕੇ ਤੁਹਾਨੂੰ ਵੱਖਰੇ ਕਰਕੇ ਰੱਖਣਗੇ। ਇਹ ਜਿਹੜੀ ਬੀਜੇਪੀ ਪਾਰਟੀ ਆ, ਇਹ ਘੱਟ ਗਿਣਤੀਆਂ ਤੇ ਤਸ਼ੱਦਦ ਕਰਦੀ ਹੈ ਤੇ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਹੈ ਇਸ ਵੇਲੇ, ਇਹ ਉਹਦੀ ਸਪੋਰਟ ਕਰਦੀ ਹੈ।
ਸੋ ਇਹ ਸਨ ਮਨਜੀਤ ਰਾਏ ਕਿਸਾਨ, ਜਿਨ੍ਹਾਂ ਨੇ ਆਪਣੇ ਦੱਸਿਆ ਕਿ ਅਸੀਂ ਤਾਂ ਸਿਰਫ ਇੱਕ ਗੱਲ ਕਰਨ ਲਈ ਉਹਨਾਂ ਦੇ ਨਾਲ ਜਾ ਰਹੇ ਸੀਗੇ ਤੇ ਸਾਨੂੰ ਇੱਥੇ ਬੈਰੀਕੇਡ ਕਰਕੇ ਰੋਕਿਆ ਜਾ ਰਿਹਾ। ਕੈਮਰਾਮੈਨ ਜੱਸੀ ਦੇ ਨਾਲ ਹੁਸ਼ਿਆਰਪੁਰ ਤੋਂ ਕਮਲ ਦੀ ਰਿਪੋਰਟ।